ਜੇਕਰ ਤੁਸੀਂ ਵੀ ਬੈਟਰੀ ਵਾਲੀ ਸਕੂਟਰੀ ਲੈਣ ਦੀ ਸੋਚ ਰਹੇ ਹੋ ਤਾਂ ਲੈ ਕੇ ਆਏ ਹਾਂ ਤੁਹਾਡੇ ਲਈ ਵੱਡੀਆਂ ਆਫਰਾਂ। ਹੁਣ ਖੁੱਲ ਗਿਆ ਹੈ ਵੱਡਾ ਫਿਊਚਰ ਇਲੈਕਟ੍ਰੀਕਲ ਸਟੋਰ ਤੁਹਾਡੇ ਆਪਣੇ ਸ਼ਹਿਰ ਭਿੱਖੀਵਿੰਡ ਵਿੱਚ। ਜੇਕਰ ਲੈਣੀ ਹੈ ਤੁਸੀਂ ਵੀ ਬੈਟਰੀ ਵਾਲੀ ਸਕੂਟਰੀ ਤਾਂ ਜਲਦੀ ਜਲਦੀ ਪਹੁੰਚੋ ਫਿਊਚਰ ਇਲੈਕਟ੍ਰੀਕਲ ਸਟੋਰ ਭਿੱਖੀਵਿੰਡ ਵਿੱਚ ਅਤੇ ਲਓ ਵੱਡੀਆਂ ਆਫਰਾਂ, ਸਸਤੇ ਰੇਟ ਉੱਪਰ ਸਕੂਟਰੀਆਂ ਅਤੇ ਵੱਡੀ ਬਚਤ। ਸੁਣੋ ਦੁਕਾਨ ਦੇ ਮਾਲਕ ਤੋਂ ਤੇ ਮਾਰੋ ਇੱਕ ਨਿਗਾਹ ਤੁਸੀਂ ਵੀ ਇਸ ਸਟੋਰ ਉੱਪਰ।
ਵੀਰੇ, ਆਪਣਾ ਨਾਮ ਗੁਰਲਾਲ ਸਿੰਘ ਹੈ ਜੀ ਤੇ ਆਪਣਾ ਇਲੈਕਟ੍ਰਿਕ ਸਕੂਟਰੀਆਂ ਦਾ ਕੰਮ ਹੈ ਜੀ ਤੇ ਇਹ ਆਪਣੀ ਭਿੱਖੀਵਿੰਡ ਸ਼ਾਪ ਹੈ ਜੀ।
ਸਕੂਟਰੀਆਂ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਹੈ ਤੇ ਕੀ ਗਾਰੰਟੀਆਂ ਵਾਰੰਟੀ ਜਿਹੜੀ ਦਿੰਦੇ ਜੀ?
ਇਹ ਸਕੂਟਰੀ ਆਪਣੇ ਕੋਲੋਂ ਭਾਜੀ ਆਪਣੇ ਤੋਂ ਸਟਾਰਟ ਹੋਏਗੀ 23,000 ਤੋਂ, ਠੀਕ ਹੈ ਜੀ, ਤੇ ਲੱਖ ਤੱਕ ਆਪਣੇ ਤੋਂ ਪਹੁੰਚ ਜਾਏਗੀ ਤੇ ਵੱਖੋ ਵੱਖ ਸ਼ੇਪ ਆ, ਵੱਖੋ ਵੱਖ ਜਿਵੇਂ ਦੀ ਡਿਮਾਂਡ ਹੋਏਗੀ ਕਸਟਮਰ ਦੀ, ਉਵੇਂ ਦਾ ਆਪਾਂ ਦੇ ਦਾਂਗੇ।
ਗਾਰੰਟੀ ਵੀ ਦਿੰਦੇ ਜੇ ਕੋਈ?
ਹਾਂਜੀ, ਗਾਰੰਟੀ ਵੀ ਨਾਲ ਮਿਲੇਗੀ ਵੀਰੇ 1 ਸਾਲ ਦੀ।
ਕਿਸੇ ਦੀ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਤੇ ਦੇਖਣ ਚ ਆਇਆ ਕਿ ਕਈ ਲੋਕ ਜਿਹੜਾ 15-15 ਦਿਨ ਘੁੰਮਦੇ ਰਹਿੰਦੇ ਦੁਕਾਨਾਂ ਤੇ।
ਹਾਂਜੀ।
ਕਿੱਦਾਂ ਮਤਲਬ ਤੁਹਾਡੀ ਸਰਵਿਸ ਕਿੱਦਾਂ ਦੀ ਆ?
ਨਹੀਂ, ਸਰਵਿਸ ਆਪਣੇ ਕੋਲ ਭਾਜੀ ਹਰ ਇੱਕ ਚੀਜ਼ ਮਿਲ ਜੇਗੀ, A ਤੋਂ ਲੈ ਕੇ Z ਤੱਕ, ਜੋ ਵੀ ਆਪਣਾ ਸਾਰਾ ਸਪੇਅਰ ਪਾਰਟ ਹੁੰਦਾ ਜੀ, ਸਭ ਕੁਝ ਮਿਲੇਗਾ ਜੀ। ਬਾਕੀ ਇਹ ਕਿ ਕਈ ਵੀਰ ਆਪਣੀ ਏਜੰਸੀਆਂ ਖੋਲ੍ਹ ਕੇ ਬਹਿ ਜਾਂਦੇ ਆ ਤੇ ਉਹਨਾਂ ਤੋਂ ਗਰੰਟੀ ਨਹੀਂ ਦਿੱਤੀ ਜਾਂਦੀ। ਆਪਣੇ ਕੋਲ ਆਪਾਂ ਤੁਹਾਨੂੰ ਗਰੰਟੀ ਫੁੱਲ ਦੇਵਾਂਗੇ, ਆਪਣੇ ਕੋਲੋਂ ਦੇਵਾਂਗੇ। ਇਹ ਨਹੀਂ ਕਿ ਤੁਹਾਨੂੰ ਕਵਾਂਗੇ ਕਿ ਹਾਂਜੀ ਕਿ ਤੁਹਾਨੂੰ ਕੰਪਨੀ 'ਚੋਂ ਮਿਲਣੀ ਹੈ ਕਿ ਫਲਾਣ ਆ ਸਕੂਟਰੀ ਲਾ ਜਾਓ। ਤੁਹਾਨੂੰ ਜੋ ਵੀ ਹੋਊਗਾ ਤੁਹਾਡੀ ਸਕੂਟਰੀ ਦਾ, ਤੁਹਾਨੂੰ 1 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਸਾਰਾ ਮਤਲਬ ਕਲੀਅਰ ਕਰਕੇ ਦੇਵਾਂਗੇ ਸਾਰਾ ਕੁਝ। ਠੀਕ ਹੈ ਵੀਰੇ। ਤੇ ਉਸ ਤੋਂ ਬਾਅਦ ਜੇ ਮੰਨ ਲਓ ਤੁਹਾਨੂੰ ਕੋਈ ਮੋਟਰ ਚਾਹੀਦੀ ਆ, ਕੰਟਰੋਲਰ ਚਾਹੀਦਾ, ਜੋ ਚਾਹੀਦਾ ਵਾ, ਹੋਲਸੇਲ 'ਤੇ ਵੀ ਆਪਾਂ ਨੂੰ ਸਮਾਨ ਤੁਹਾਨੂੰ ਦੇ ਦੇਵਾਂਗੇ ਜੀ। ਹਾਂਜੀ।
ਕੀ ਕਸਟਮਰਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਕਿ?
ਕਸਟਮਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀਰੇ, ਤੁਸੀਂ ਲੈਣੀ ਹੈ ਨਹੀਂ ਲੈਣੀ, ਇੱਕ ਵਾਰ ਸਾਡੇ ਕੋਲ ਜ਼ਰੂਰ ਆ ਕੇ ਜਾਓ। ਤੁਹਾਨੂੰ ਚੀਜ਼ਾਂ ਦਾ ਡਿਫਰੈਂਟ ਵੀ ਪਤਾ ਲੱਗੂਗਾ ਕਿ ਕੀ ਚੀਜ਼ ਹੁੰਦੀ ਆ, ਕੀ ਨਹੀਂ ਹੁੰਦੀ ਜੀ। ਸਸਤੀ ਮਹਿੰਗੀ ਚੀਜ਼ ਦਾ ਪਤਾ ਲੱਗੇਗਾ ਜੀ।
ਐਡਰੈਸ ਦੇ ਦਿਓ ਆਪਣਾ।
ਆਪਣਾ ਵੀਰੇ ਭਿੱਖੀਵਿੰਡ ਚੌਂਕ ਤੋਂ ਜਦੋਂ ਆਪਾਂ ਖੇਮਕਰਨ ਨੂੰ ਜਾਵਾਂਗੇ ਜੀ, ਉੱਥੋਂ ਅੱਗੇ ਆਓ ਥੋੜ੍ਹਾ ਜਿਹਾ ਕਿ ਖੇਮਕਰਨ ਰੋਡ ਦੇ ਉੱਤੇ ਕਲਗੀਧਰ ਸਕੂਲ ਦੇ ਸਾਹਮਣੇ ਆਪਣੀ ਸ਼ਾਪ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
8284058814।